ਬਾਜੀ ਜਾਨ ਦੀ, ਬਾਜੀ ਜਾਨ ਦੀ ਏਦਾਂ ਤੇ ਲਾ ਰਿਹਾ ਓਏ ਸੁਣ ਰੁਲਦੂ। ਬਾਜੀ ਜਾਨ ਦੀ ਏਦਾਂ ਤੇ ਲਾ ਰਿਹਾ ਓਏ ਸੁਣ ਰੁਲਦੂ। ਡੱਲੇਵਾਲ ਬਾਪੂ ਦੁਨੀਆ ਤੇ ਛਾ ਗਿਆ ਓਏ ਸੁਣ ਰੁਲਦੂ। ਡੱਲੇਵਾਲ ਬਾਪੂ ਦੁਨੀਆ ਤੇ ਛਾ ਗਿਆ ਓਏ ਸੁਣ ਰੁਲਦੂ। ਓ ਜੱਟ ਦਬਿਆ ਨੀ ਨਾ ਹੁਣ ਦਬਣਾ, ਓ ਜੱਟ ਦਬਿਆ ਨੀ ਨਾ ਹੁਣ ਦਬਣਾ। ਓਏ ਭੌਂਕਣ ਵਾਲਿਆਂ ਦੇ ਤਾਂ ਦੁੱਖ ਲੱਗਣਾ, ਓਏ ਭੌਂਕਣ ਵਾਲਿਆਂ ਦੇ ਤਾਂ ਦੁੱਖ ਲੱਗਣਾ। ਜਿਨ੍ਹਾਂ ਚੋਰੀ ਚੋਰੀ ਕੀਤੀ ਸਰਕਾਰ ਨਾਲ ਗੱਲ, ਜਿਨ੍ਹਾਂ ਚੋਰੀ ਚੋਰੀ ਕੀਤੀ ਸਰਕਾਰ ਨਾਲ ਗੱਲ, ਜੱਟ ਉਹਨਾਂ ਨੂੰ ਇਹ ਕਰਕੇ ਦਿਖਾ ਗਿਆ ਓਏ ਸੁਣ ਰੁਲਦੂ। ਬਾਪੂ ਡੱਲੇਵਾਲ ਦੁਨੀਆ ਤੇ ਛਾ ਗਿਆ ਓਏ ਸੁਣ ਰੁਲਦੂ। ਜੱਟ ਦਿਲ ਦਾ ਨੀ ਇਹ ਮਾੜਾ ਓਏ, ਜੱਟ ਦਿਲ ਦਾ ਨੀ ਇਹ ਮਾੜਾ ਓਏ, ਮਾੜਾ ਆਖੇ ਇਹ ਲਗਾੜਾ ਓਏ, ਮਾੜਾ ਆਖੇ ਇਹ ਲਗਾੜਾ ਓਏ। ਆਉਣ ਵਾਲੀ ਪੀੜ੍ਹੀ ਨੂੰ ਬਚਾਉਣ ਵਾਲਾ ਬਾਪੂ, ਆਉਣ ਵਾਲੀ ਪੀੜ੍ਹੀ ਨੂੰ ਬਚਾਉਣ ਵਾਲਾ ਬਾਪੂ ਭੁੱਖਾ 26ਵੇਂ ਦਿਨਾਂ ਵਿੱਚ ਆ ਗਿਆ ਓਏ ਸੁਣ ਰੁਲਦੂ। ਬਾਪੂ ਡੱਲੇਵਾਲ ਦੁਨੀਆ ਤੇ ਛਾ ਗਿਆ ਓਏ ਸੁਣ ਰੁਲਦੂ। ਅੰਨਦਾਤਾ ਛੱਡ ਕੇ ਪੈ ਰਿਹਾ ਏ, ਅੰਨਦਾਤਾ ਛੱਡ ਕੇ ਪੈ ਰਿਹਾ ਏ, ਮੰਗਾਂ ਮੰਨਦੇ ਕਿਉਂ ਨਹੀਂ ਕਹਿ ਰਿਹਾ ਏ, ਮੰਗਾਂ ਮੰਨਦੇ ਕਿਉਂ ਨਹੀਂ ਕਹਿ ਰਿਹਾ ਏ। ਛੱਡ ਕੇ ਉਹ ਬਾਪੂ ਹੁਣ ਜੀਵਨ ਦੀ ਆਸ, ਛੱਡ ਕੇ ਉਹ ਬਾਪੂ ਹੁਣ ਜੀਵਨ ਦੀ ਆਸ, ਪਹਿਲਾਂ ਮਰਨ ਕਬੂਲ ਦਾਅ ਤੇ ਲਾ ਗਿਆ ਓਏ ਸੁਣ ਰੁਲਦੂ। ਬਾਪੂ ਡੱਲੇਵਾਲ ਦੁਨੀਆ ਤੇ ਛਾ ਗਿਆ ਓਏ ਸੁਣ ਰੁਲਦੂ। ਬਾਪੂ ਡੱਲੇਵਾਲ ਦੁਨੀਆ ਤੇ ਛਾ ਗਿਆ ਓਏ ਸੁਣ ਰੁਲਦੂ। ਡੱਲੇਵਾਲ ਸਾਹਿਬ ਡੱਲੇਵਾਲ ਸਾਹਿਬ ਤੇਰੀ ਸੋਚ ਤੇ
ਜਿੰਦਾਬਾਦ। ਪਹਿਰਾ ਦਿਆਂਗੇ ਠੋਕ ਕੇ।
ਡੱਲੇਵਾਲ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਓ ਜੀ, ਆਜੋ ਜੀ ਅੱਗੇ ਜੋਗਰਾਜ ਸਿੰਘ।